ਨਹੀਂ ਮੀਟਿੰਗ ਦਾ ਅਜੇ ਤਾਂ ਅਜੰਡਾ ਹੀ ਪਤਾ ਬੈਠ ਕੇ ਗੱਲ ਕਰਾਂਗੇ ਅੱਜ ਤਾਂ ਮੀਟਿੰਗ ਸ਼ੁਰੂ ਹੋਣੀ ਆ ਤੇ ਰੱਖੀ ਆ ਚਰਨਜੀਤ ਬਰਾੜ ਦੇ ਜੱਟਰ ਲਿਖਿਆ ਹੈ ਕਿ ਪਾਣੀ ਮੈਂਬਰੀ ਕਮੇਟੀ ਬਣਾਈ ਜਾਏ ਤੇ ਜਿਹੜੀ ਮਾਫੀ ਮੰਗੀ ਗਈ ਸੀ ਕੱਲ੍ਹ ਲੱਗਤੋ ਵਿਧੀ ਪੂਰਵਕ ਨਹੀਂ ਸੀ ਇਹ ਲੈਟਰ ਬੁੱਲਾ ਲਿਖਿਆ ਚਰਨਜੀਤ ਬਰਾੜ ਦੇ ਜੱਟਰ ਸਾਰੇ ਨੇ ਅਕਾਲੀ ਦਰ ਦੇ ਦੇਖੋ ਹਰ ਬੰਦਾ ਆਪਣਾ ਆਪਣਾ ਸੁਝਾਅ ਦਿੰਦਾ ਹਰ ਇੱਕ ਨੂੰ ਇਹੀ ਰਾਇ ਆ ਵੀ ਮਿਲ ਕੇ ਪਾਰਟੀ ਪ੍ਰਧਾਨ ਨੂੰ ਇਕ ਲਗਾ ਲਾ ਕੋਈ ਆਪਣੀ ਰਾਇ ਦਵੇ ਤੇ ਫਿਰ ਕੰਸੈਂਸਸ ਤਿਆਰ ਹੋਰ ਕਰਕੇ ਕੋਈ ਨੀਤੀ ਬਣਾਈ ਜਾਵੇ ਅ ਮੇਰੀ ਵੀ ਆਪਣੀ رائے ਆ ਵੀ ਹਰ ਬੰਦੇ ਨੂੰ ਆਪਣੀ ਆਪਣੀ رائے ਪਾਰਟੀ ਪ੍ਰਧਾਨ ਨੂੰ ਮਿਲ ਕੇ ਅ ਨਿਜੀ ਤੌਰ ਤੇ ਜਾਂ ਇੱਕ ਦੋ ਬੰਦੇ ਇਕੱਠ ਜੋ ਵੀ ਸਮਝਣ ਉਹ ਦਿੱਤਾ ਕਿ ਪਾਰਟੀ ਨੂੰ ਭਵਿੱਖ ਵਿੱਚ ਸਰਬ ਪ੍ਰਮਾਣਿਤ ਜਾਂ ਲੋਕ ਪ੍ਰਮਾਣਿਤ ਕਿਵੇਂ ਬਣਾਇਆ ਜਾਵੇ ਇਹ ਸਾਡੇ ਲਈ ਸੋਚਣ ਦੀ ਲੋੜ ਆ ਜੇ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ ਦਾ ਵਾਰ ਵਧ ਰਿਹਾ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ ਮਜ਼ਬੂਤ ਹੋ ਕੇ ਸਾਹਮਣੇ ਆ ਰਹੀਆਂ ਨੇ ਸਾਡੀ ਚਿੰਤਾ ਇਹ ਆ ਕਿ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਆ ਔਰ ਸਭ ਤੋਂ ਵੱਧ ਕ੍ਰੈਡੀਬਿਲਟੀ ਆ ਜਿਸ ਪਾਰਟੀ ਦੋ ਸਰਗਮਣੀ ਕਾਲੀ ਜਾਨਾ ਤੇ ਇਸ ਪਾਰਟੀ ਨੂੰ ਮਤਲ ਅਸੀਂ ਕਿਵੇਂ ਸਾਹਮਣੇ ਮਜ਼ਬੂਤੀ ਵਿੱਚ ਲੈ ਕੇ ਆਉਣਾ ਇਹ ਸਾਡੇ ਸਾਹਮਣੇ ਸਵਾਲ ਆ ਔਰ ਇਹਦੇ ਲਈ ਨਿੱਜੀ ਤੌਰ ਤੇ ਪਹਿਲਾਂ ਰਾਵਾਂ ਦੇ ਕੇ ਤੇ ਫਿਰ ਸਾਂਝੀ ਰਾਇ ਤਿਆਰ ਕਰਕੇ ਹੀ ਕੋਈ ਨੀਤੀ ਚਾਰ ਕੀਤੀ ਜਾਏਗੀ ਤੇ ਹੱਲੇ ਵੀ ਲੱਗਦਾ ਕਿ ਬੀਜੇਪੀ ਨਾਲ ਜਾਣਾ ਚਾਹੀਦਾ ਤੁਸੀਂ ਕੀ ਆਸੀ ਨੇ ਇਹ ਤਾਂ ਸਮੇਂ ਦੀਆਂ ਗਿਰਿਆਵਾਂ ਲੈਣ ਜਿਹੜੀਆਂ ਪਿਛੇ ਪਿਛੇ ਰਹਿ ਗਈਆਂ ਅੱਗੇ ਕੀ ਹੋਣਾ ਉਹ ਤੈਅ ਕਰਕੇ ਹੀ ਪੁਰਾਜਾ। ਇੱਕ ਵੀ ਪਿਆਣਾ ਅਸੀਂ ਉਹ ਜਿਹੜੇ ਆਪਣੇ ਤੀਸਰੇ ਜਿਹੜੇ ਨੰਬਰ ਤੇ ਆਏ ਇਹ ਉਹ ਲੀਡਰਸ਼ਿਪ ਬਦਲ ਦੇਣਾ। ਉਹ ਚਲੋ ਬੀਬਾ ਜੀ ਆਪਣੀ ਬੋਲੀ ਬੋਲੀ ਜਾਂਦੇ ਆ ਕੋਈ ਆਪਣੀ ਬੋਲੀ ਬੋਲੀ ਜਾ ਰਿਹਾ। ਇਸ ਮਾਮਲੇ ਤੇ ਸਾਰੇ ਆਪਣੀ ਆਪਣੀ ਬੋਲੀ ਬੋਲਦੇ। ਉਹਦਾ ਕੋਈ ਨਹੀਂ। ਨਹੀਂ ਮੀਟਿੰਗ ਦਾ ਅਜੇ ਤਾਂ ਅਜੰਡਾ ਹੀ ਨਹੀਂ ਪਤਾ ਬੈਠ ਕੇ ਗੱਲ ਕਰਾਂਗੇ। ਅੱਜ ਤਾਂ ਮੀਟਿੰਗ ਸ਼ੁਰੂ ਹੋਣੀ ਆ ਤੇ ਰੱਖੀ ਆ ਚਰਨਜੀਤ ਪ੍ਰਾਣ ਦੇ ਲੈਟਰ ਲਿਖਿਆ ਹੈ ਕਿ ਪਹਿਲੇ ਮੈਂਬਰੀ ਕਮੇਟੀ ਬਣਾਈ ਜਾਏ ਤੇ ਜਿਹੜੀ ਮਾਫੀ ਮੰਗੀ ਗਈ ਸੀ ਕਾਦ ਲੱਗਤੋ ਉਹ ਵਿਧੀਪੂਰਵਕ ਨਹੀਂ ਸੀ ਇਹ ਲੈਟਰ ਉਹਨਾਂ ਲਿਖਿਆ ਚਰਨਜੀਤ ਪ੍ਰਾਣ ਦੇ ਲੈਟਰ ਸਾਰੇ ਨੇ ਅਕਾਲੀ ਦਰ ਦੇ ਦੇਖੋ ਹਰ ਬੰਦਾ ਆਪਣਾ ਆਪਣਾ ਸੁਝਾਅ ਦਿੰਦਾ ਹਰ ਇੱਕ ਨੂੰ ਇਹੀ رائے ਆ ਵੀ ਮਿਲ ਕੇ ਪਾਰਟੀ ਪ੍ਰਧਾਨ ਨੂੰ ਇਕੱਲਾ ਇਕੱਲਾ ਕੋਈ ਆਪਣੀ رائے ਦਵੇ ਤੇ ਫਿਰ ਕੰਸੈਂਸਸ ਤਿਆਰ ਹੋਰ ਕਰਕੇ ਕੋਈ ਨੀਤੀ ਬਣਾਈ ਜਾਵੇ ਮੇਰੀ ਵੀ ਆਪਣੀ رائے ਆ ਵੀ ਹਰ ਬੰਦੇ ਨੂੰ ਆਪਣੀ ਆਪਣੀ ਰਾਏ ਪਾਰਟੀ ਪ੍ਰਧਾਨ ਨੂੰ ਮਿਲ ਕੇ ਅ ਨਿੱਜੀ ਤੌਰ ਤੇ ਜਾਂ ਇੱਕ ਦੋ ਬੰਦੇ ਇਕੱਠ ਜੋ ਵੀ ਸਮਝਣ ਉਹ ਦਿੱਤਾ ਕਿ ਪਾਰਟੀ ਨੂੰ ਭਵਿੱਖ ਵਿੱਚ ਸਰਬ ਪ੍ਰਮਾਣਿਤ ਜਾਂ ਲੋਕ ਪ੍ਰਮਾਣਿਤ ਕਿਵੇਂ ਬਣਾਇਆ ਜਾਵੇ ਇਹ ਸਾਡੇ ਲਈ ਸੋਚਣ ਦੀ ਲੋੜ ਹੈ ਅੱਜ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ ਦਾ ਵਾਰ ਵਧ ਰਿਹਾ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ ਮਜ਼ਬੂਤ ਹੋ ਕੇ ਸਾਹਮਣੇ ਆ ਰਹੀਆਂ ਨੇ ਸਾਡੀ ਚਿੰਤਾ ਇਹ ਆ ਕਿ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਆ ਔਰ ਸਭ ਤੋਂ ਵੱਧ ਕ੍ਰੈਡੀਬਿਲਟੀ ਹੈ ਜਿਸ ਪਾਰਟੀ ਦੋ ਸਰਗਮਣੀ ਕਾਲੀ ਜਾਨਾ ਤੇ ਇਸ ਪਾਰਟੀ ਨੂੰ ਮਤਲਬ ਅਸੀਂ ਕਿਵੇਂ ਸਾਹਮਣੇ ਮਜ਼ਬੂਤੀ ਵਿੱਚ ਲੈ ਕੇ ਆਉਣਾ ਇਹ ਸਾਡੇ ਸਾਹਮਣੇ ਸਵਾਲ ਆ ਔਰ ਇਹਦੇ ਲਈ ਨਿੱਜੀ ਤੌਰ ਤੇ ਪਹਿਲਾਂ ਰਾਵਾਂ ਦੇ ਕੇ ਤੇ ਫਿਰ ਸਾਂਝੀ ਰਾਇ ਤਿਆਰ ਕਰਕੇ ਹੀ ਕੋਈ ਨੀਤੀ ਚਾਰ ਕੀਤੀ ਜਾਏਗੀ ਤੇ ਹੱਲੇ ਵੀ ਲੱਗਦਾ ਕਿ ਬੀਜੇਪੀ ਨਾਲ ਜਾਣਾ ਚਾਹੀਦਾ ਤੁਸੀਂ ਕੀ ਆਸੀ ਨਹੀਂ ਇਹ ਤਾਂ ਸਮੇਂ ਦੀਆਂ ਗਿਰਿਆਵਿਲਾ ਨੇ ਜਿਹੜੀਆਂ ਪਿੱਛੇ ਪਿੱਛੇ ਰਹਿ ਗਈਆਂ ਅੱਗੇ ਕੀ ਹੋਣਾ ਉਹ ਤੈਅ ਕਰਕੇ ਹੀ ਤੁਰਿਆ ਜਾਣਾ ਦਾ ਬਿਆਨ ਹੈ ਸੋ ਕਰਦੇ ਵੀ ਜਿਹੜੇ ਆਪਣੇ ਤੀਸਰੇ ਜਿਸਟਰ ਨੰਬਰ ਤੇ ਆਏ ਇਹ ਉਹ ਲੀਡਰਸ਼ਿਪ ਬਦਲਦੇ ਨਾ ਉਹ ਚਲੋ ਬੀਬਾ ਜੀ ਆਪਣੀ ਬੋਲੀ ਬੋਲੀ ਜਾਂਦੇ ਆ ਕੋਈ ਆਪਣੀ ਬੋਲੀ ਬੋਲੀ ਜਾ ਰਿਹਾ ਇਸ ਹਮਾਮ ਚ ਸਾਰੇ ਆਪਣੇ ਆਪਣੀ ਬੋਲੀ ਬੋਲ ਠੀਕ ਹੈ ਉਹਦਾ ਕੋਈ